ਪੰਜਾਬ ਪੰਜਾਬੀ ਅਤੇ ਉਰਦੂ ਦੀ ਆਪਸੀ ਸਾਂਝ। ਪੰਜਾਬ ਭਾਰਤ ਦੇ ਉੱਤਰ-ਪੂਰਬ ਵਿੱਚ ਸਥਿਤ ਹੈ। ਵੱਖ-ਵੱਖ ਸਮਿਆਂ ਦੌਰਾਨ ਇਸ ਖੇਤਰ ਦਾ ਨਾਂ ਬਦਲ ਕੇ ਹੁਣ ਪੰਜਾਬ ਨਾਂ ਨਾਲ ਜਾਣਿਆ ਜਾਂਦਾ ਹੈ, ਜੋ ਕਿ ਫ਼ਾਰਸੀ ਭਾਸ਼ਾ ਦੇ ਦੋ ਸ਼ਬਦਾਂ ਪੰਜ ਅਤੇ ਆਬ ਦਾ ਜੋੜ ਹੈ, ਜਿਸ ਦਾ ਅਰਥ ਹੈ ਪੰਜ ਪਾਣੀਆਂ ਦੀ ਧਰਤੀ ਅਤੇ ਉਹ ਪੰਜ ਪਾਣੀ ਜਾਂ ਦਰਿਆ ਹਨ: ਸਤਲੁਜ, ਰਾਵੀ, ਬਿਆਸ, ਜਿਹਲਮ ਅਤੇ ਚਨਾਬ। ਭਾਰਤ ਦੀ ਵੰਡ ਤੋਂ ਪਹਿਲਾਂ ਪੰਜਾਬ ਇੱਕ ਵਿਸਤਾਰ ਸੂਬਾ ਸੀ। ਸੰਯੁਕਤ ਪੰਜਾਬ ਦੀਆਂ ਹੱਦਾਂ ਪੱਛਮ ਵਿੱਚ ਪੇਸ਼ਾਵਰ ਦੀ ਹੱਦ ਤੋਂ ਸ਼ੁਰੂ ਹੋ ਕੇ ਪੂਰਬ ਵਿੱਚ ਸ਼ਿਮਲਾ ਦੇ ਪਹਾੜੀ ਇਲਾਕਿਆਂ ਤੱਕ, ਉੱਤਰ ਵਿੱਚ ਜੰਮੂ-ਕਸ਼ਮੀਰ ਅਤੇ ਦੱਖਣ ਵਿੱਚ ਦਿੱਲੀ ਤੱਕ ਫੈਲੀਆਂ ਹੋਈਆਂ ਸਨ। ਲਾਹੌਰ ਪੰਜਾਬ ਦਾ ਸਾਹਿਤਕ ਅਤੇ ਸੱਭਿਆਚਾਰਕ ਕੇਂਦਰ ਸੀ। ਉਸ ਸਮੇਂ ਵਿੱਚ ਪੰਜਾਬ ਉਰਦੂ ਭਾਸ਼ਾ ਅਤੇ ਸਾਹਿਤ ਦਾ ਕੇਂਦਰ ਸੀ ਅਤੇ ਸਿੱਖਿਆ ਦਾ ਮਾਧਿਅਮ ਉਰਦੂ ਸੀ। ਸਕੂਲਾਂ ਅਤੇ ਕਾਲਜਾਂ ਵਿੱਚ ਇਸ ਦਾ ਚਲਨ ਸੀ। ਇਹ ਭਾਸ਼ਾ ਰੁਜ਼ਗਾਰ ਨਾਲ ਜੁੜੀ ਹੋਈ ਸੀ। ਜ਼ਿਆਦਾਤਰ ਅਖ਼ਬਾਰ ਅਤੇ ਰਸਾਲੇ ਉਰਦੂ ਵਿੱਚ ਹੀ ਛਪਦੇ ਸਨ। ਸਰਕਾਰੀ ਅਤੇ ਦਰਬਾਰੀ ਕੰਮ ਉਰਦੂ ਭਾਸ਼ਾ ਵਿੱਚ ਹੀ ਕੀਤੇ ਜਾਂਦੇ ਸਨ। ਇਸ ਦਾ ਪੱਕਾ ਸਬੂਤ ਮੌਜੂਦਾ ਦੌਰ ਵਿੱਚ ਪੰਜਾਬ ਦੀਆਂ ਅਦਾਲਤਾਂ ਅਤੇ ਰੋਜ਼ਾਨਾ ਭਾਸ਼ਾ ਵਿੱਚ ਫ਼ਾਰਸੀ ਅਤੇ ਉਰਦੂ ਸ਼ਬਦਾਂ ਦੇ ਵਾਧੇ ਤੋਂ ਲਗਾਇਆ ਜਾ ਸਕਦਾ ਹੈ। ਪੰਜਾਬ ਦਾ ਖੇਤਰ ਸੱਭਿਆਚਾਰਕ, ਇਤਿਹਾਸਕ ਅਤੇ ਸਾਹਿਤਕ ਲਿਹਾਜ਼ ਤੋਂ ਬਹੁਤ ਜ਼ਿਆਦਾ ਮਹੱਤਤਾ ਦਾ ਹਾਮਿਲ ਹੈ। ਪੰਜਾਬ ਇੱਕ ਸੰਯੁਕਤ ਸੱਭਿਆਚਾਰ ਤੇ ਸੱਭਿਅਤਾ ਦੀ ਨਿਸ਼ਾਨੀ ਹੈ ਅਤੇ ਇਸ ਸੰਯੁਕਤ ਸੱਭਿਆਚਾਰ ਵਿੱਚ ਸੂਫ਼ੀਆਂ, ਸੰਤਾਂ ਅਤੇ ਸਿੱਖ ਗੁਰੂ ਸਾਹਿਬਾਨਾਂ ਨੇ ਅਹਿਮ ਭੂਮਿਕਾ ਨਿਭਾਈ ਹੈ, ਜਿਵੇਂ ਬਾਬਾ ਫ਼ਰੀਦ, ਬੁੱਲ੍ਹੇ ਸ਼ਾਹ, ਸ਼ਾਹ ਹੁਸੈਨ ਆਦਿ। ਇਹ ਉਹ ਸੂਫ਼ੀ ਬਜ਼ੁਰਗ ਸਨ ਜਿਨ੍ਹਾਂ ਨੇ ਆਪਣੇ ਕਲਾਮ ਵਿੱਚ ਏਕਤਾ, ਆਪਸੀ ਭਾਈਚਾਰਾ, ਹਮਦਰਦੀ, ਇਨਸਾਨੀਅਤ ਜਿਹੇ ਮਹਾਨ ਗੁਣਾਂ ਦੀ ਸਿੱਖਿਆ ਦਿੱਤੀ। ਸਿੱਖ ਧਰਮ ਦੀ ਪਵਿੱਤਰ ਕਿਤਾਬ ਗੁਰੂ ਗ੍ਰੰਥ ਸਾਹਿਬ ਵਿੱਚ ਜਿਨ੍ਹਾਂ ਸ਼ਾਇਰਾਂ ਦਾ ਕਲਾਮ ਮੌਜੂਦ ਹੈ, ਉਹਨਾਂ ਵਿੱਚ ਮੁਸਲਮਾਨ ਬਜ਼ੁਰਗ ਬਾਬਾ ਫ਼ਰੀਦ, ਹਿੰਦੂ ਸੰਤ ਕਬੀਰ ਅਤੇ ਨਾਮਦੇਵ ਵੀ ਸ਼ਾਮਿਲ ਹਨ। ਇਹ ਸੂਫ਼ੀ ਸੰਤ, ਦਰਵੇਸ਼, ਗੁਰੂ ਸਾਹਿਬਾਨ ਪੰਜਾਬ ਦੀ ਧਰਤੀ 'ਤੇ ਇੰਨੇ ਪ੍ਰਸਿੱਧ ਹੋਏ ਕਿ ਇਹਨਾਂ ਸਭ ਦੇ ਸੁਨੇਹੇ ਪੰਜਾਬ ਦੀ ਪਛਾਣ ਬਣ ਗਏ।
ਇਸ ਖੇਤਰ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਬਗੈਰ ਦੀਨ ਧਰਮ ਦੇ ਪੰਜਾਬ ਦੇ ਸੰਯੁਕਤ ਸੱਭਿਆਚਾਰ ਨੂੰ ਆਪਸੀ ਸਹਿਣਸ਼ੀਲਤਾ ਅਤੇ ਭਾਈਚਾਰਗੀ ਦੇ ਨਾਲ ਪ੍ਰਵਾਨ ਚੜ੍ਹਾ ਰਹੇ ਹਨ। ਇਸ ਸੰਯੁਕਤ ਸੱਭਿਆਚਾਰ ਦੇ ਵੱਖ-ਵੱਖ ਤੱਤਾਂ ਵਿੱਚ ਕੌਮੀ ਜਨੂੰਨ, ਦੇਸ਼ ਭਗਤੀ, ਬਲੀਦਾਨ ਦੀ ਭਾਵਨਾ ਅਤੇ ਕੁਰਬਾਨੀ, ਇੱਕ ਦੂਜੇ ਦੀ ਇੱਜ਼ਤ ਪੰਜਾਬ ਅਤੇ ਪੰਜਾਬੀਅਤ ਦੀ ਪਛਾਣ ਬਣੇ ਹੋਏ ਹਨ। ਉਰਦੂ ਸ਼ਾਇਰਾਂ ਅਤੇ ਲੇਖਕਾਂ ਨੇ ਆਪਣੇ ਕਲਾਮ ਵਿੱਚ ਪੰਜਾਬ ਦੇ ਲੋਕਾਂ ਦਾ ਵਿਸ਼ੇਸ਼ ਤੌਰ 'ਤੇ ਜ਼ਿਕਰ ਕੀਤਾ ਹੈ। ਸੁਨਾਇਆ ਰਾਤ ਕੋ ਕਿੱਸਾ ਜੋ ਹੀਰ ਰਾਂਝੇ ਕਾ, ਸੁਨਾਇਆ ਰਾਤ ਕੋ ਕਿੱਸਾ ਜੋ ਹੀਰ ਰਾਂਝੇ ਕਾ, ਤੋ ਅਹਿਲੇ ਦਰਦ ਕੋ ਪੰਜਾਬੀਓਂ ਨੇ ਲੂਟ ਲਿਆ। ਉਰਦੂ ਅਤੇ ਪੰਜਾਬ ਦਾ ਗਹਿਰਾ ਰਿਸ਼ਤਾ ਸ਼ੁਰੂ ਤੋਂ ਹੀ ਰਿਹਾ ਹੈ। ਅੱਲਾਮਾ ਇਕਬਾਲ ਵੀ ਪੰਜਾਬ ਦਾ ਜ਼ਿਕਰ ਗੁਰੂ ਨਾਨਕ ਦੇਵ ਜੀ ਦੇ ਹਵਾਲੇ ਨਾਲ ਇਸ ਤਰ੍ਹਾਂ ਕਰਦੇ ਹਨ। ਫਿਰ ਉਠੀ ਆਖਿਰ ਸਦਾ ਤੌਹੀਦ ਕੀ Punjab ਸੇ, ਫਿਰ ਉਠੀ ਆਖਿਰ ਸਦਾ ਤੌਹੀਦ ਕੀ Punjab ਸੇ, ਹਿੰਦ ਕੋ ਇੱਕ ਮਰਦ ਕਾਮਿਲ ਨੇ ਜਗਾਇਆ ਖ਼ਵਾਬ ਸੇ। ਪੰਜਾਬ ਦੇ ਸੰਯੁਕਤ ਸੱਭਿਆਚਾਰ ਨੇ ਭਾਰਤ ਨੂੰ ਪੰਜਾਬੀ ਭਾਸ਼ਾ ਦੇ ਨਾਲ-ਨਾਲ ਉਰਦੂ ਭਾਸ਼ਾ ਤੋਂ ਵੀ ਅਮੀਰ ਕੀਤਾ, ਜਿਸ ਦੇ ਲਈ ਅਕਸਰ ਭਾਸ਼ਾ ਵਿਗਿਆਨੀਆਂ ਦਾ ਕਹਿਣਾ ਹੈ ਕਿ ਉਰਦੂ ਦਾ ਅਸਲ ਜਨਮ ਸਥਾਨ ਪੰਜਾਬ ਹੀ ਹੈ। ਪੰਜਾਬੀ ਅਤੇ ਉਰਦੂ ਭਾਸ਼ਾ ਵਿੱਚ ਕਾਫੀ ਸ਼ਬਦ ਮਿਲਦੇ-ਜੁਲਦੇ ਪਾਏ ਜਾਂਦੇ ਹਨ। ਪੰਜਾਬੀ ਅਤੇ ਉਰਦੂ ਵਿੱਚ 60% ਤੋਂ ਜ਼ਿਆਦਾ ਸ਼ਬਦ ਮਿਲਦੇ-ਜੁਲਦੇ ਹਨ। ਉਰਦੂ ਭਾਰਤ ਦੀ ਉਹ ਪੁਰਾਣੀ ਭਾਸ਼ਾ ਹੈ ਜੋ ਨਵੇਂ ਭਾਰਤੀ ਆਰੀਅਨ ਦੌਰ ਵਿੱਚ ਸ਼ੁਰੂ ਹੋ ਕੇ ਪੂਰੇ ਦੇਸ਼ ਵਿੱਚ ਫੈਲੀ ਹੈ। ਸ਼ੁਰੂ ਵਿੱਚ ਇਸ ਨੂੰ ਹਿੰਦਵੀ ਅਤੇ ਹਿੰਦੀ ਦੇ ਨਾਂ ਦਿੱਤੇ ਗਏ, ਪਰ ਇਸ ਅਸਲੀਅਤ ਨੂੰ ਇਤਰਾਫ਼ ਮੰਨਣਾ ਸ਼ੁਰੂ ਪਵੇਗਾ ਕਿ ਉਰਦੂ ਭਾਸ਼ਾ ਪੰਜਾਬ ਵਿੱਚ ਪੈਦਾ ਹੋਈ ਅਤੇ ਇੱਥੇ ਹੀ ਜਵਾਨ ਹੋਈ। ਇਸ ਭਾਸ਼ਾ ਦੀ ਤਰੱਕੀ ਅਤੇ ਵਿਕਾਸ ਵਿੱਚ ਸਭ ਤੋਂ ਪ੍ਰਸਿੱਧ ਸੇਵਾਵਾਂ ਪੰਜਾਬ ਦੇ ਲੇਖਕਾਂ ਦੀਆਂ ਰਹੀਆਂ ਹਨ। ਪ੍ਰੋਫੈਸਰ ਮਹਿਮੂਦ ਸ਼ੀਰਾਨੀ ਦੀ ਮਸ਼ਹੂਰ ਕਿਤਾਬ Punjab ਮੇਂ ਉਰਦੂ ਇਸ ਦਾ ਸਭ ਤੋਂ ਵੱਡਾ ਸਬੂਤ ਹੈ। ਪ੍ਰੋਫੈਸਰ ਮਹਿਮੂਦ ਸ਼ੀਰਾਨੀ Punjab ਮੇਂ ਉਰਦੂ ਵਿੱਚ ਲਿਖਦੇ ਹਨ, ਉਰਦੂ ਅਤੇ ਪੰਜਾਬੀ ਭਾਸ਼ਾ ਦਾ ਜਨਮ ਸਥਾਨ ਇੱਕ ਹੀ ਮੁਕਾਮ ਹੈ। ਦੋਨਾਂ ਨੇ ਇੱਕ ਹੀ ਥਾਂ ਸਿਖਲਾਈ ਪ੍ਰਾਪਤ ਕੀਤੀ ਹੈ ਅਤੇ ਜਦੋਂ ਸਿਆਣੀਆਂ ਹੋ ਗਈਆਂ ਤਾਂ ਇਹਨਾਂ ਵਿੱਚ ਵੱਖਰਤਾ ਸਥਿਤ ਹੁੰਦੀ ਹੈ।
ਪੰਜਾਬੀ ਅਤੇ ਉਰਦੂ ਵਿੱਚ ਕੁਝ ਅੱਖਰ ਆਪਸ ਵਿੱਚ ਤਬਦੀਲ ਹੋ ਜਾਂਦੇ ਹਨ। ਮਿਸਾਲ ਲਈ ਪੰਜਾਬੀ ਦਾ ਵਾਵਾ ਉਰਦੂ ਵਿੱਚ ਬੱਬੇ ਵਿੱਚ ਬਦਲ ਜਾਂਦਾ ਹੈ, ਜਿਵੇਂ ਪੰਜਾਬੀ ਵੇਚਣਾ, ਉਰਦੂ ਬੇਚਨਾ, ਪੰਜਾਬੀ ਵਾਲ, ਉਰਦੂ ਬਾਲ। ਉਰਦੂ ਵਿੱਚ ਬ੍ਰਿਜ ਲਹਿਜੇ ਜਾਂ ਪੰਜਾਬੀ ਲਹਿਜੇ ਦਾ ਸਖ਼ਤ ਮੁਕਾਬਲਾ ਰਿਹਾ ਹੈ। ਅਸੀਂ ਦੇਖਦੇ ਹਾਂ ਕਿ ਇੱਕ ਹੀ ਸਮੇਂ ਵਿੱਚ ਇੱਕ ਸ਼ਬਦ ਦੋਨਾਂ ਲਹਿਜਿਆਂ ਵਿੱਚ ਬੋਲਿਆ ਜਾਂਦਾ ਹੈ, ਜਿਵੇਂ ਉਰਦੂ ਬਾਦਲ, ਪੰਜਾਬੀ ਬੱਦਲ, ਉਰਦੂ ਬਾਜ਼ਾਰ, ਪੰਜਾਬੀ ਬਜ਼ਾਰ। ਉਰਦੂ ਦਾ ਕਿਉਂਕਿ ਪੰਜਾਬ ਵਿੱਚ ਜਨਮ ਹੋਇਆ, ਇਸ ਲਈ ਜ਼ਰੂਰੀ ਹੈ ਕਿ ਉਹ ਜਾਂ ਤਾਂ ਪੰਜਾਬੀ ਦੇ ਸਮਾਨ ਹੋਵੇ ਜਾਂ ਉਸ ਦੀ ਨੇੜੇ ਦੀ ਰਿਸ਼ਤੇਦਾਰ ਹੋਵੇ। ਪੰਜਾਬ ਹਰ ਖੇਤਰ ਵਿੱਚ ਆਪਣੀ ਬਿਹਤਰੀ ਮਨਵਾਉਂਦਾ ਰਿਹਾ ਹੈ। ਗਿਆਨ, ਸਾਹਿਤ ਅਤੇ ਸੱਭਿਅਤਾ ਦੇ ਵਿਕਾਸ ਵਿੱਚ ਵੀ ਇਸ ਖੇਤਰ ਨੇ ਮਹੱਤਵਪੂਰਨ ਰੋਲ ਅਦਾ ਕੀਤਾ ਹੈ। ਇੱਥੋਂ ਤੱਕ ਕਿ ਜਦੋਂ ਅਸੀਂ ਉਰਦੂ ਸਾਹਿਤ ਦੇ ਇਤਿਹਾਸ ਦਾ ਧਿਆਨ ਨਾਲ ਅਧਿਐਨ ਕਰਦੇ ਹਾਂ ਤੇ ਇਸ ਦੇ ਸ਼ੁਰੂਆਤੀ ਪਿਛੋਕੜ 'ਤੇ ਨਿਗਾਹ ਮਾਰਦੇ ਹਾਂ ਤਾਂ ਅਸਲੀਅਤ ਸਾਹਮਣੇ ਆਉਂਦੀ ਹੈ ਕਿ ਪੰਜਾਬ ਦੇ ਲੇਖਕਾਂ ਦਾ ਜ਼ਿਕਰ ਕੀਤੇ ਬਿਨਾਂ ਉਰਦੂ ਸਾਹਿਤ ਦਾ ਇਤਿਹਾਸ ਕਿਸੇ ਤਰ੍ਹਾਂ ਵੀ ਮੁਕੰਮਲ ਨਹੀਂ ਹੋ ਸਕਦਾ। ਪੰਜਾਬ ਨੇ ਉਰਦੂ ਸ਼ਾਇਰੀ ਅਤੇ ਵਾਰਤਕ ਦੇ ਹਵਾਲੇ ਨਾਲ ਉਰਦੂ ਸਾਹਿਤ ਨੂੰ ਅਜਿਹੇ ਭਰੋਸੇਯੋਗ, ਮਾਣ ਵਾਲੇ ਸ਼ਾਇਰ ਅਤੇ ਸਾਹਿਤਕਾਰ ਅਤਾ ਕੀਤੇ, ਜਿਨ੍ਹਾਂ ਨੇ ਉਰਦੂ ਸਾਹਿਤ ਦੇ ਹਵਾਲੇ ਨਾਲ ਵੱਖ-ਵੱਖ ਵੰਨਗੀਆਂ ਵਿੱਚ ਸਤਿਕਾਰ ਵਾਲੇ ਕੰਮ ਅੰਜਾਮ ਦਿੱਤੇ ਹਨ। ਸ਼ਾਇਰੀ ਦੇ ਹਵਾਲੇ ਨਾਲ ਇਕਬਾਲ, ਫੈਜ਼, ਹਫ਼ੀਜ਼ ਜਲੰਧਰੀ, ਸਾਹਿਰ ਲੁਧਿਆਣਵੀ ਆਦਿ, ਵਾਰਤਕ ਦੇ ਹਵਾਲੇ ਨਾਲ ਅਲਤਾਫ਼ ਹੁਸੈਨ ਹਾਲੀ, ਮੌਲਵੀ ਮੁਹੰਮਦ ਹੁਸੈਨ ਆਜ਼ਾਦ, ਸ਼ਿਬਲੀ ਨੋਮਾਨੀ, ਸਰ ਸੈਯਦ ਅਹਿਮਦ ਖਾਂ, ਡਿਪਟੀ ਨਜ਼ੀਰ ਅਹਿਮਦ ਆਦਿ ਦੇ ਨਾਂ ਕਮਾਲ ਦੇ ਹਨ। ਇਸ ਤੋਂ ਇਲਾਵਾ ਇੱਥੇ ਦੇ ਲੇਖਕਾਂ ਨੇ ਵਿਅੰਗ ਤੇ ਮਜ਼ਾਕ ਅਤੇ ਪੱਤਰਕਾਰੀ ਦੇ ਮੈਦਾਨ ਵਿੱਚ ਵੀ ਕੰਮ ਅੰਜਾਮ ਦਿੱਤੇ ਹਨ। ਡਾਕਟਰ ਸਤਨਾਮ ਸਿੰਘ ਖੁਮਾਰ ਉਰਦੂ ਪੰਜਾਬ ਔਰ ਸਿੱਖ ਸ਼ੋਰਾ ਕਿਤਾਬ ਵਿੱਚ ਪੰਨਾ ਨੰਬਰ 9 'ਤੇ ਲਿਖਦੇ ਹਨ, ਉਰਦੂ ਸਾਹਿਤ ਅਤੇ ਸ਼ਾਇਰੀ ਵਿੱਚ ਪੰਜਾਬੀਆਂ ਨੂੰ ਪਾਗਲਪਨ ਦੀ ਹੱਦ ਤੱਕ ਮੁਹੱਬਤ ਹੈ। ਉਹ ਸ਼ਾਇਦ ਇਸ ਲਈ ਕਿ ਪੰਜਾਬ ਇਸ ਭਾਸ਼ਾ ਦੀ ਜਨਮ ਭੂਮੀ ਹੈ।
ਡਾਕਟਰ ਵਜ਼ੀਰ ਆਗਾ ਇੱਕ ਥਾਂ ਲਿਖਦੇ ਹਨ, ਜਦੋਂ ਪੰਜਾਬ ਦਾ ਸਾਹਿਤਕਾਰ ਉਰਦੂ ਭਾਸ਼ਾ ਵਿੱਚ ਲਿਖਦਾ ਹੈ ਤਾਂ ਆਪਣੀ ਜਨਮ ਭੂਮੀ ਦੀ ਸਾਰੀ ਖੁਸ਼ਬੂ ਅਤੇ ਲਹਿਜੇ ਨੂੰ ਉਰਦੂ ਵਿੱਚ ਤਬਦੀਲ ਪੇਸ਼ ਕਰਨ ਲਈ ਮਜਬੂਰ ਹੁੰਦਾ ਹੈ। ਪੰਜਾਬ ਅਤੇ ਉਰਦੂ ਦਾ ਆਪਸੀ ਰਿਸ਼ਤਾ ਬੜਾ ਸਥਿਰ ਅਤੇ ਸਿਹਤਮੰਦ ਹੈ, ਕਿਉਂਕਿ ਆਜ਼ਾਦੀ ਤੋਂ ਪਹਿਲਾਂ ਪੰਜਾਬ ਉਰਦੂ ਭਾਸ਼ਾ ਅਤੇ ਸਾਹਿਤ ਦਾ ਖਾਸ ਕੇਂਦਰ ਸੀ। ਸਕੂਲਾਂ ਅਤੇ ਕਾਲਜਾਂ ਵਿੱਚ ਇਸ ਦਾ ਚਲਨ ਸੀ। ਇਹ ਭਾਸ਼ਾ ਰੁਜ਼ਗਾਰ ਨਾਲ ਸੰਬੰਧਿਤ ਸੀ, ਪਰ ਬਦਕਿਸਮਤੀ ਦੇ ਨਾਲ ਦੇਸ਼ ਦੀ ਵੰਡ ਦੇ ਨਾਲ ਇਸ ਨੂੰ ਆਪਣੇ ਹੀ ਦੇਸ਼ ਵਿੱਚ ਬੇਘਰ ਹੋਣਾ ਪਿਆ। ਸਾਹਿਰ ਲੁਧਿਆਣਵੀ ਲਿਖਦੇ ਹਨ, ਆਜ਼ਾਦੀਏ ਕਾਮਿਲ ਕਾ ਐਲਾਂ ਹੁਆ ਜਿਸ ਦਿਨ, ਆਜ਼ਾਦੀਏ ਕਾਮਿਲ ਕਾ ਐਲਾਂ ਹੁਆ ਜਿਸ ਦਿਨ, ਮਾਤੂਬ ਜ਼ੁਬਾਂ ਠਹਿਰੀ, ਗੱਦਾਰ ਜ਼ੁਬਾਂ ਠਹਿਰੀ। ਜਿੱਥੇ ਇਹ ਹਕੀਕਤ ਹੈ ਕਿ ਉਰਦੂ ਪੰਜਾਬ ਵਿੱਚ ਜਨਮੀ, ਉੱਥੇ ਇਹ ਵੀ ਇੱਕ ਸੱਚਾਈ ਹੈ ਕਿ ਦੇਸ਼ ਦੀ ਵੰਡ ਤੋਂ ਬਾਅਦ ਉਰਦੂ ਨੂੰ ਸਿਰਫ ਮੁਸਲਮਾਨਾਂ ਨਾਲ ਜੋੜ ਦਿੱਤਾ ਗਿਆ, ਜਦੋਂ ਕਿ ਭਾਸ਼ਾਵਾਂ ਧਰਮ ਦੀਆਂ ਨਹੀਂ, ਸੱਭਿਅਤਾ ਦੀਆਂ ਨਿਸ਼ਾਨੀਆਂ ਹੁੰਦੀਆਂ ਹਨ। ਪੰਜਾਬ ਦੀ ਤਬੀਅਤ ਵਿੱਚ ਮਹਿਮਾਨ ਨਿਵਾਜ਼ੀ ਦਾ ਤੱਤ ਹਮੇਸ਼ਾ ਪ੍ਰਤੱਖ ਰਿਹਾ ਹੈ। ਪੰਜਾਬ ਵਿੱਚ ਸ਼ੁਰੂ ਤੋਂ ਹੀ ਵੱਖ-ਵੱਖ ਅਤੇ ਸੰਯੁਕਤ ਭਾਸ਼ਾਵਾਂ ਬੋਲੀਆਂ ਜਾਂਦੀਆਂ ਰਹੀਆਂ ਹਨ। ਵੱਖ-ਵੱਖ ਭਾਸ਼ਾਵਾਂ ਅਤੇ ਬੋਲੀਆਂ ਦੇ ਬੋਲਣ ਦਾ ਸਿਲਸਿਲਾ ਇੱਥੇ ਅੱਜ ਵੀ ਜਾਰੀ ਹੈ। ਫਿਰ ਵੀ ਪੰਜਾਬ ਵਿੱਚ ਕੌਮੀ ਭਾਸ਼ਾ ਹਿੰਦੀ ਅਤੇ ਸਰਕਾਰੀ ਭਾਸ਼ਾ ਪੰਜਾਬੀ ਹੈ। ਪੰਜਾਬ ਵਿੱਚ ਮੁਸਲਮਾਨਾਂ ਦੇ ਆਉਣ ਤੋਂ ਸਿੱਖ ਧਰਮ ਦੇ 10 ਗੁਰੂਆਂ ਦੇ ਦੌਰ ਤੱਕ ਅਤੇ ਫਿਰ ਬਰਤਾਨਵੀ ਹਕੂਮਤ ਦੇ ਤਕਸੀਮ ਦਰ ਤਕਸੀਮ ਦੇ ਦੌਰੇ ਅਤੇ ਮੌਜੂਦਾ ਅਹਿਦ ਤੱਕ ਜਦੋਂ ਅਸੀਂ ਪੰਜਾਬ ਅਤੇ ਉਰਦੂ ਦੇ ਆਪਸੀ ਰਿਸ਼ਤੇ ਦਾ ਜਾਇਜ਼ਾ ਲੈਂਦੇ ਹਾਂ ਤਾਂ ਉਰਦੂ ਦੀ ਹਰ ਪ੍ਰਗਤੀਸ਼ੀਲ ਲਹਿਰ ਦੇ ਰੌਸ਼ਨ ਤਾਣੇ-ਬਾਣੇ ਪੰਜਾਬ ਵਿੱਚ ਹੀ ਬੰਨ੍ਹੇ ਹੋਏ ਨਜ਼ਰ ਆਉਂਦੇ ਹਨ। ਸੱਚ ਤਾਂ ਇਹ ਹੈ ਕਿ ਪੰਜਾਬ ਉਰਦੂ ਦੀ ਰਗ-ਰਗ ਵਿੱਚ ਸਮਾਇਆ ਹੋਇਆ ਹੈ। ਉਰਦੂ ਭਾਸ਼ਾ ਤੇ ਸਾਹਿਤ ਅਤੇ ਇਸ ਦਾ ਲਬੋ ਲਹਿਜਾ ਹਰ ਵਿਅਕਤੀ ਦੀ ਸ਼ਖਸੀਅਤ ਨੂੰ ਨਿਖਾਰਦਾ ਹੈ, ਗੱਲਬਾਤ ਨੂੰ ਦਿਲ ਖਿੱਚਵਾਂ ਬਣਾ ਦਿੰਦਾ ਹੈ ਅਤੇ ਸਫਲਤਾ ਦੀ ਮੰਜ਼ਿਲ ਤੁਹਾਡੇ ਪੈਰਾਂ ਵਿੱਚ ਲਿਆ ਕੇ ਰੱਖ ਦਿੰਦਾ ਹੈ। ਇਸ ਗੱਲ ਨੂੰ ਹੇਠਾਂ ਦਿੱਤੇ ਸ਼ੇਰਾਂ ਰਾਹੀਂ ਪ੍ਰਗਟਾਇਆ ਜਾ ਸਕਦਾ ਹੈ। ਨਿਸਾਰ ਇਸ ਪਰ ਹੈ ਹਰ ਕੋਈ ਜਹਾਂ ਮੇਂ, ਨਿਸਾਰ इस पर है हर कोई जहाँ में, बड़ी तहज़ीब है उर्दू ज़ुबान में। असर होगा तुम्हारी बात में भी, असर होगा तुम्हारी बात में भी, कहोगे जब इसे उर्दू ज़ुबां में। ਉਰਦੂ ਭਾਸ਼ਾ ਦੀ ਦੁਨੀਆ ਦੀਆਂ ਬਿਹਤਰੀਨ ਭਾਸ਼ਾਵਾਂ ਵਿੱਚ ਗਿਣਤੀ ਕੀਤੀ ਜਾਂਦੀ ਹੈ। ਪੰਜਾਬ ਵਿੱਚ ਉਰਦੂ ਦਾ ਮਾਂ ਅਤੇ ਧੀ ਦਾ ਰਿਸ਼ਤਾ ਹੈ। ਉਰਦੂ ਭਾਸ਼ਾ ਅਤੇ ਸਾਹਿਤ ਦੀ ਤਰੱਕੀ ਵਿੱਚ ਪੰਜਾਬ ਦਾ ਵੀ ਇੱਕ ਖਾਸ ਅਤੇ ਪ੍ਰਤੱਖ ਰੋਲ ਰਿਹਾ ਹੈ। ਇਸ ਸੂਬੇ ਵਿੱਚ ਉਰਦੂ ਪੜ੍ਹਨ ਅਤੇ ਲਿਖਣ ਵਾਲਿਆਂ ਦੀ ਘਾਟ ਨਹੀਂ ਹੈ। ਕਾਫ਼ੀ ਸੰਖਿਆ ਵਿੱਚ ਉਰਦੂ ਦੇ ਸ਼ਾਇਰ ਤੇ ਸਾਹਿਤਕਾਰ ਮੌਜੂਦ ਹਨ। ਹਿੰਦੁਸਤਾਨ ਦੇ ਵੱਡੇ ਸ਼ਾਇਰਾਂ ਅਤੇ ਸਾਹਿਤਕਾਰਾਂ ਦਾ ਸੰਬੰਧ ਵੀ ਇਸ ਸੂਬੇ ਨਾਲ ਰਿਹਾ ਹੈ। ਪੰਜਾਬ ਸ਼ੁਰੂ ਤੋਂ ਹੀ ਉਰਦੂ ਕਾਵਿ ਅਤੇ ਸਾਹਿਤ ਦਾ ਕੇਂਦਰ ਰਿਹਾ ਹੈ। ਸ਼ੁਕਰੀਆ।